ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅੱਜ ਦੇ ਸਾਡੇ ਨਵੇਂ ਵਲੋਗ 'ਚ। ਜਿਵੇਂ ਕਿ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਗੁਰਦੁਆਰਾ ਸਾਹਿਬ, ਅੱਜ ਆਪਾਂ ਪਹੁੰਚੇ ਹਾਂ Gurudwara Nadha sahib. ਇਹ ਦੇਖੋ ਸਾਹਮਣੇ ਗੁਰਦੁਆਰਾ ਸਾਹਿਬ ਦੀ ਇਮਾਰਤ ਤੇ ਇਸ ਸਾਈਡ ਹੈ ਸਾਹਮਣੇ ਹੀ ਬਿਲਕੁਲ ਗੁਰਦੁਆਰਾ ਸਾਹਿਬ ਦੀ ਪਾਰਕਿੰਗ। ਦੋ ਤਿੰਨ ਮੰਜ਼ਲੀ ਉੱਪਰ ਕਾਫੀ ਵਧੀਆ ਪਾਰਕਿੰਗ ਹੈ ਤੇ ਨਾਲ ਹੀ ਗੁਰੂ ਗੋਬਿੰਦ ਸਿੰਘ ਨਿਵਾਸ। ਇਹ ਕੁਛ ਆਲਾ ਦੁਆਲਾ ਨਾਡਾ ਸਾਹਿਬ ਦਾ, ਤੇ ਬਾਕੀ ਮੋਸਟਲੀ ਸਾਰੇ ਹੀ ਜਾਣਦੇ ਹੋਵੋਗੇ ਕਿ ਇਹ ਗੁਰਦੁਆਰਾ ਸਾਹਿਬ ਜੋ ਕਿ ਚੰਡੀਗੜ੍ਹ ਦੇ ਨਜ਼ਦੀਕ ਪੰਚਕੂਲਾ ਐਂਟਰ ਕਰਨ ਤੋਂ ਬਾਅਦ 'ਚ ਅੱਗੇ ਜੋ ਹਾਊਸਿੰਗ ਬੋਰਡ ਹੈ ਉਹ ਤੋਂ ਚਾਰ ਤੋਂ ਪੰਜ ਕਿਲੋਮੀਟਰ ਦੀ ਦੂਰੀ ਤੇ, ਜੋ ਹਾਊਸਿੰਗ ਬੋਰਡ ਪੰਚਕੂਲਾ ਹੈ ਚਾਰ ਤੋਂ ਪੰਜ ਕਿਲੋਮੀਟਰ ਦੀ ਦੂਰੀ ਤੇ ਅੱਗੇ ਆ ਕੇ ਨਾਡਾ ਸਾਹਿਬ ਪੈਂਦਾ ਹੈ। ਇੱਥੋਂ ਹੀ ਇਹ ਨਾਡਾ ਸਾਹਿਬ ਰੋਡ ਨਾਲ ਵੀ ਮਸ਼ਹੂਰ ਹੈ। ਇੱਥੋਂ ਹੀ ਜੋ ਯਮੁਨਾ ਨਗਰ ਹਾਈਵੇ ਐਕਸਪ੍ਰੈਸ ਹੈ ਉਹ ਵੀ ਨਿਕਲਦਾ ਹੈ ਅਗਲੀ ਸਾਈਡ, ਔਰ ਮੋਰਨੀ ਹਿਲਸ ਵਗੈਰਾ ਜਿੱਥੇ ਜਾਂਦੇ ਹੈ ਉਹ ਵੀ ਇਹਦੇ ਨਜ਼ਦੀਕ ਹੀ। ਇੱਥੋਂ ਹੀ ਰੋਡ ਸਾਹਮਣੇ ਬਿਲਕੁਲ ਮੇਨ ਰੋਡ ਉਹ ਹੈ ਸਾਹਮਣੇ, ਇੱਥੋਂ ਨਿਕਲਦਾ। ਆ ਜਾਓ, ਅੱਜ ਆਪਾਂ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ ਤੇ ਬਾਕੀ ਤੁਹਾਨੂੰ ਮਾੜਾ ਮਾੜਾ ਵਿਊ ਸਾਰਾ ਹੀ ਦੇ ਦਾਂਗੇ ਆਪਾਂ। ਦੀਵਾਨ ਹਾਲ ਹੈ ਉਰੇ ਸਾਹਿਬਜ਼ਾਦਾ ਅਜੀਤ ਸਿੰਘ ਜੀ, ਔਰ ਲਿਟਰੇਚਰ ਨਾਲ ਸੰਬੰਧਿਤ ਵੀ ਕਾਫੀ ਕੁਝ ਤੁਹਾਨੂੰ ਇੱਥੇ ਦੇਖਣ ਨੂੰ ਮਿਲੇਗਾ। ਉਹ ਮੈਂ ਤੁਹਾਨੂੰ ਇੱਕ ਇੱਕ ਸ਼ੋਟ ਉਹਦਾ ਲੈ ਕੇ ਦਿਖਾ ਦੂੰਗਾ। ਬਾਕੀ ਤੁਸੀਂ ਕਰੋ ਦਰਸ਼ਨ ਗੁਰਦੁਆਰਾ ਸਾਹਿਬ, ਗੁਰਦੁਆਰਾ ਨਾਡਾ ਸਾਹਿਬ।
ਕਦੇ ਨਸ਼ੇ ਨਾ ਉਤਰਨ ਇਸ ਪਿਆਰ ਦੀ ਪੰਗ ਦੇ। ਇਸ ਨਾਮ ਦੇ ਰੰਗ ਵਿੱਚ ਤੂੰ।
ਹਾਂਜੀ, ਆਜੋ ਇੱਕ ਨਜ਼ਰ ਮਾਰੀਏ ਆਪਾਂ ਇੱਥੋਂ ਦੇ ਇਤਿਹਾਸ ਤੇ, ਜੋ ਕਿ ਨਾਡਾ ਸਾਹਿਬ ਦਾ ਇਤਿਹਾਸ ਹੈ। ਇਸ ਸਥਾਨ ਨੂੰ ਜੀ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੀ ਜੋ ਚਰਨ ਛੋਹ ਪ੍ਰਾਪਤ ਹੈ। ਜਦੋਂ ਗੁਰੂ ਮਹਾਰਾਜ ਭੰਗਾਣੀ ਦੇ ਯੁੱਧ ਨੂੰ ਜਿੱਤਣ ਤੋਂ ਬਾਅਦ 'ਚ ਅਨੰਦਪੁਰ ਸਾਹਿਬ ਵੱਲ ਉਹਨਾਂ ਨੇ ਕੂਚ ਕੀਤੀ ਹੈ, ਤਾਂ ਉਦੋਂ ਉਹ ਇਸ ਸਥਾਨ 'ਤੇ ਨਹਾਣ, ਟੋਕਾ ਸਾਹਿਬ, ਰਾਣੀ ਕਾ ਰਾਏਪੁਰ ਆਦਿ ਇਲਾਕਿਆਂ ਤੋਂ ਜੋ ਕਿ ਹੁੰਦੇ ਹੋਏ ਇਸ ਸਥਾਨ 'ਤੇ ਪਹੁੰਚੇ ਹੈ ਸੋਲਾਂ ਸੌ ਛਿਆਲੀ ਬਿਕਰਮੀ ਨੂੰ। ਇੱਥੇ ਜਿਹੜਾ ਧਿਆਨ ਦੇਣ ਦੀ ਗੱਲ ਹੈ ਕਿ ਬਿਕਰਮੀ ਔਰ ਈਸਵੀ 'ਚ ਫਰਕ ਹੈ, ਫਰਕ ਹੁੰਦਾ ਹੈ, ਇਸ ਲਈ ਉਹ ਇਹ ਸੋਲਾਂ ਸੌ ਛਿਆਲੀ ਬਿਕਰਮੀ ਲਿਖਿਆ ਹੋਇਆ ਸੀਗਾ ਇਤਿਹਾਸ 'ਚ। ਈਸਵੀ ਥੋੜ੍ਹਾ ਅੱਗੇ ਪਿੱਛੇ ਹੁੰਦੀ ਹੈ, ਪਿੱਛੇ ਹੁੰਦੀ ਹੈ ਬਲਕਿ। ਅਤੇ ਬਾਕੀ ਨਾਲ ਨਾਲ ਤੁਸੀਂ ਚੈੱਕ ਕਰਦੇ ਰਹੋ ਲਿਟਰੇਚਰ ਜਿਹਦੀ ਮੈਂ ਗੱਲ ਕਰ ਰਿਹਾ ਸੀਗਾ। ਇੱਥੋਂ ਕਾਫੀ ਤੁਹਾਨੂੰ ਮਾਤਰਾ 'ਚ ਅਲੱਗ-ਅਲੱਗ ਪ੍ਰਕਾਰ ਦਾ ਗੁਰੂਆਂ ਨਾਲ ਸੰਬੰਧਿਤ, ਇਤਿਹਾਸ ਨਾਲ ਸੰਬੰਧਿਤ ਲਿਟਰੇਚਰ ਮਿਲ ਜਾਂਦਾ ਹੈ। ਇਹ ਬਾਹਰ ਵੀ ਇਹਨਾਂ ਨੇ ਲਾਇਆ ਹੋਇਆ, ਅੰਦਰ ਵੀ ਹੈਗਾ, ਔਰ ਉੱਪਰ ਗੁਰਦੁਆਰਾ ਸਾਹਿਬ ਦੇ ਜਿੱਥੋਂ ਪਾਠ ਵਗੈਰਾ ਦੀ ਬੁਕਿੰਗ ਹੁੰਦੀ ਹੈ, ਮਹਾਰਾਜ ਦਾ ਪਾਠ ਕਰਵਾਉਣਾ ਹੁੰਦਾ, ਅਤੇ ਉਦੋਂ ਉੱਥੇ ਵੀ ਲਿਟਰੇਚਰ ਹੈਗਾ ਹੈ। ਅਤੇ ਆਪਾਂ ਇਸ ਸਮੇਂ ਘੁੰਮ ਰਹੇ ਹਾਂ ਜਿਹੜਾ ਇਹ ਜਗ੍ਹਾ ਹੈਗੀ ਹੈ ਜੀ ਉਰੇ ਜੋੜਾ ਘਰ, ਅਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਅਲੱਗ-ਅਲੱਗ ਕਾਊਂਟਰ। ਇੱਥੇ ਤੁਸੀਂ ਆਪਣੇ ਜੋੜਾ ਵਗੈਰਾ ਜਮ੍ਹਾਂ ਕਰਵਾ ਸਕਦੇ ਹੋ, ਗਠੜੀ ਜਮ੍ਹਾਂ ਕਰਾ ਸਕਦੇ ਹੋ, ਬੈਗ ਵਗੈਰਾ ਕਿਸੇ ਕੋਲ ਹੋਏ। ਅਤੇ ਆਪਾਂ ਮੁੜ ਇਤਿਹਾਸ 'ਤੇ ਆਈਏ ਕਿ ਜਦੋਂ ਮੈਂ ਤੁਹਾਨੂੰ ਦੱਸਿਆ ਮਹਾਰਾਜ ਭੰਗਾਣੀ ਦਾ ਯੁੱਧ ਜਿੱਤ ਕੇ ਇਸ ਸਥਾਨ 'ਤੇ ਪੁੱਜੇ ਆ ਸਤਾਰਾਂ ਸੌ ਛਿਆਲੀ ਬਿਕਰਮੀ ਨੂੰ, ਅਤੇ ਉਦੋਂ ਉਹਨਾਂ ਨਾਲ ਅਨੇਕਾਂ ਸਿੰਘ, ਸ਼ਸਤਰਧਾਰੀ ਯੋਧੇ, ਘੋੜਸਵਾਰ ਔਰ ਜੰਗੀ ਸੂਰਮੇ ਸਾਰੇ ਉਹਨਾਂ ਨਾਲ ਇਸ ਸਥਾਨ 'ਤੇ ਆ ਕੇ ਜਦੋਂ ਪਹੁੰਚੇ ਤਾਂ ਇੱਥੇ ਇੱਕ ਇਹ ਜੰਗਲੀ ਇਲਾਕਾ ਹੁੰਦਾ ਸੀਗਾ, ਜਿੱਥੇ ਕਿ ਭਾਈ ਮੱਖਣ ਸ਼ਾਹ ਜੀ, ਜੋ ਮੱਖਣ ਸ਼ਾਹ ਲੁਬਾਣਾ ਹੈ, ਉਹਨਾਂ ਦੇ ਅੱਗੇ ਖਾਨਦਾਨ 'ਚੋਂ ਇੱਥੇ ਲੋਕੀ ਰਿਹਾ ਕਰਦੇ ਸਨ। ਅਤੇ ਉਦੋਂ ਉਰੇ ਜੋ ਭਾਈ ਨਾਡੂ ਸ਼ਾਹ ਲੁਬਾਣਾ ਸੀਗੇ, ਉਹ ਕਾਫੀ ਬੰਦੇ ਧਰਮੀ ਸੀਗੇ ਅਤੇ ਗੁਰੂ ਮਹਾਰਾਜ ਨਾਲ ਜੁੜੇ ਹੋਏ ਸੀ। ਜਦੋਂ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਇੱਥੇ ਆਉਂਦਿਆਂ ਦੇਖਿਆ ਤਾਂ ਉਹਨਾਂ ਨੇ ਉਹਨਾਂ ਨੂੰ ਜੀ ਆਇਆਂ ਕਿਹਾ, ਅਤੇ ਉਹ ਜਿੰਨੇ ਦਿਨ ਵੀ ਗੁਰੂ ਮਹਾਰਾਜ ਇੱਥੇ ਰਹੇ ਆਪਣੇ ਘੋੜਸਵਾਰਾਂ ਨਾਲ, ਜੰਗੀ ਯੋਧਿਆਂ ਨਾਲ, ਭਾਵੇਂ ਸੇਵਕਾਂ ਨਾਲ, ਜਿੰਨੇ ਸਮੇਂ ਵੀ ਇੱਥੇ ਰਹੇ ਹੈ, ਉਹ ਜੋ ਨਾਡੂ ਸ਼ਾਹ ਲੁਬਾਣਾ ਹੈ, ਉਹਨਾਂ ਨੇ ਉਹਨਾਂ ਦੀ ਇੱਥੇ ਆਓ ਭਗਤ ਅਤੇ ਅੰਨ ਪਾਣੀ ਦਾ ਜੋ ਇੰਤਜ਼ਾਮ ਉਹਨਾਂ ਉਹ ਆਪਣੇ ਹੱਥੀਂ ਕਰਦੇ ਰਹੇ ਹੈ। ਇਸੇ ਚੀਜ਼ ਤੋਂ ਜਦੋਂ ਗੁਰੂ ਮਹਾਰਾਜ ਇੱਥੋਂ ਜਾਣ ਲੱਗੇ, ਉਹ ਖੁਸ਼ ਹੋ ਕੇ ਉਹਨਾਂ ਨੇ ਕਿਹਾ ਕਿ ਤੇਰੀ ਸੇਵਾ ਕਰਕੇ ਹੀ ਇਹ ਅਸਥਾਨ ਹੁਣ ਨਾਢਾ ਸਾਹਿਬ ਦੇ ਨਾਲ ਨਾਲ ਜਾਣਿਆ ਜਾਏਗਾ, ਜੋ ਕਿ ਦੁਨੀਆ ਦੇ ਵਿੱਚ ਪ੍ਰਸਿੱਧ ਹੋਏਗਾ, ਅਤੇ ਇਹੀ ਤੇਰੀ ਨਾਮ ਜੋ ਕਮਾਈ ਰਹੇਗੀ। ਭਾਵ ਉਹਨਾਂ ਨੇ ਉਹਦੀ ਜੋ ਆਓ ਭਗਤ ਤੋਂ, ਉਹਨਾਂ ਦੀ ਸੇਵਾ ਤੋਂ ਖੁਸ਼ ਹੋ ਕੇ ਭਾਈ ਨਾਡੂ ਸ਼ਾਹ ਸੀਗੇ ਜੋ ਲੁਬਾਣਾ, ਉਹਨਾਂ ਨੂੰ ਬਖਸ਼ਿਸ਼ ਕਰਦੇ ਹੋਏ ਇਹ ਬਚਨ ਕਹੇ ਸੀਗੇ। ਅਤੇ ਅੱਜ ਵੀ ਜਦੋਂ ਆਪਾਂ ਇੱਥੇ ਪਹੁੰਚੇ ਹਾਂ, ਉਦੋਂ ਵੀ ਭੀੜ ਤੁਹਾਡੇ ਸਾਹਮਣੇ ਹੀ ਹੈ, ਰਸ਼ ਕਾਫੀ ਸੀਗਾ। ਜਦੋਂ ਵੀ ਇੱਥੇ ਆਈਏ ਮੋਸਟਲੀ ਇੰਨੀ ਹੀ ਸਾਨੂੰ ਰਸ਼ ਮਿਲਦਾ ਹੈ। ਅੱਜ ਥੋੜ੍ਹਾ ਵੈਸੇ ਯਾਦ ਥੋੜ੍ਹਾ ਹੋਰ ਵੀ ਜ਼ਿਆਦਾ ਸੀਗਾ ਪਹਿਲਾਂ ਨਾਲੋਂ, ਲੇਕਿਨ ਆਮ ਵੀ ਇੱਥੇ ਸੰਗਤਾਂ ਦਾ ਤਾਂਤਾ ਜੋ ਲੱਗਿਆ ਰਹਿੰਦਾ ਅਤੇ ਪੂਰਨਮਾਸ਼ੀ ਵਾਲੇ ਦਿਨ ਥੋੜ੍ਹੀ ਜਿਹੀ ਉਰੇ ਵਿਸ਼ੇਸ਼ ਲੰਗਰ ਹੁੰਦੇ ਹੈ ਅਤੇ ਵਿਸ਼ੇਸ਼ ਉਰੇ ਸੇਵਾਵਾਂ ਹੁੰਦੀਆਂ, ਕਿਉਂਕਿ ਇੱਥੇ ਪੂਰਨਮਾਸ਼ੀ ਵਾਲੇ ਦਿਨ ਜੋ ਸੰਗਤਾਂ ਦਾ ਜੋ ਕਹਿੰਦੇ ਹੜ੍ਹ ਦੇਖਦੇ ਹੀ ਬਣਦਾ ਹੈ। ਅਤੇ ਤੁਸੀਂ ਇੱਥੇ ਆ ਸਕਦੇ ਹੋ। ਵੈਸੇ ਤਾਂ ਆਮ ਕਿਸੇ ਵੀ ਦਿਨ ਆਓ ਅਤੇ ਲੇਕਿਨ ਪੂਰਨਮਾਸ਼ੀ ਵਾਲੇ ਦਿਨ ਇੱਥੇ ਪੂਰਾ ਮੇਲਾ ਲੱਗਿਆ ਹੁੰਦਾ ਅਤੇ ਇਸ ਸਥਾਨ 'ਤੇ ਤੁਸੀਂ ਆ ਕੇ ਇੱਥੇ ਦਰਸ਼ਨ ਕਰ ਸਕਦੇ ਹੋ। ਅਤੇ ਅੰਦਰ ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੈ, ਉੱਥੇ ਸ਼ਾਸਤਰਾਂ ਦੀ ਕਾਫੀ ਭਰਮਾਰ ਹੈ, ਸ਼ਾਸਤਰ ਬਹੁਤ ਰੱਖੇ ਹੋਏ ਨੇ। ਇੱਕ ਤੁਸੀਂ ਜਦੋਂ ਜਾਓਗੇ ਤਾਂ ਦੇਖੋਗੇ ਇੱਕ ਬੜਾ ਬਹੁਤ ਭਾਰੀ ਖੰਡਾ, ਮੈਂ ਕਹਿੰਦਾ ਅੱਜ ਦੇ ਸਮੇਂ 'ਚ ਇੱਕ ਬੰਦਾ ਉਹਨੂੰ ਚੱਕ ਨਹੀਂ ਸਕਦਾ, ਉਹ ਖੰਡਾ ਪਿਆ ਹੈ ਦੋ ਧਾਰੀ, ਉਹ ਵੀ ਇੱਥੇ ਸੁਸ਼ੋਭਿਤ ਹੈ। ਅਤੇ ਇੱਥੇ ਆ ਕੇ ਤੁਸੀਂ ਗੁਰੂ ਮਹਾਰਾਜ ਦੀ ਕਿਰਪਾ ਦੇ ਪਾਤਰ ਬਣ ਸਕਦੇ ਹੋ ਅਤੇ ਮੂੰਹੋਂ ਮੰਗੀਆਂ ਮੁਰਾਦਾਂ ਇੱਥੋਂ ਪੂਰੀਆਂ ਹੁੰਦੀਆਂ। ਬਾਕੀ ਆਪਾਂ ਹੁਣ ਬਾਹਰ ਨਿਕਲ ਕੇ ਤੁਹਾਨੂੰ ਦਿਖਾਈਏ ਥੋੜ੍ਹਾ ਜਿਹਾ ਆਲਾ ਦੁਆਲਾ। ਇਹ ਤਾਂ ਸੀਗਾ ਇਤਿਹਾਸ ਬਾਰੇ ਗੱਲਬਾਤ। ਇਹ ਜਿੱਥੇ ਆਪਾਂ ਇਸ ਸਮੇਂ ਖੜ੍ਹੇ ਹੋਏ ਹਾਂ, ਇਹ ਹੈ ਜੀ ਬਾਬਾ ਅਜੀਤ ਸਿੰਘ ਜੀ ਦੀਵਾਨ ਹਾਲ। ਅਤੇ ਇਹ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਭਾਈ ਨਾਡੂ ਸ਼ਾਹ ਜੀ ਡਿਸਪੈਂਸਰੀ, ਜਿੱਥੇ ਕਿ ਹੋਮੋਪੈਥੀ, ਐਲੋਪੈਥੀ ਔਰ ਆਯੁਰਵੈਦਿਕ ਦਵਾਈ ਮੈਡੀਸਨ ਤੁਹਾਨੂੰ ਇੱਥੇ ਆਰਾਮ ਨਾਲ ਮਿਲ ਜਾਂਦੀ ਹੈ। ਜੇਕਰ ਤੁਸੀਂ ਸਫ਼ਰ 'ਤੇ ਹੋ, ਕੋਈ ਦਿੱਕਤ ਪਰੇਸ਼ਾਨੀ ਹੋ ਤਾਂ ਤੁਸੀਂ ਇੱਥੋਂ ਆ ਕੇ ਆਪਣੀ ਦਵਾਈ ਵਗੈਰਾ ਲੈ ਸਕਦੇ ਹੋ। ਇਹ ਹੈ ਜੀ ਉਹ ਜਿਹੜਾ ਮੈਂ ਤੁਹਾਨੂੰ ਅਸਥਾਨ ਬਾਰੇ ਦੱਸਿਆ, ਜਿੱਥੇ ਕਿ ਦੀਵਾਨ ਹਾਲ, ਇੱਥੇ ਦੀਵਾਨ ਸਜਾਏ ਜਾਂਦੇ ਹੈ। ਜਦੋਂ ਕੋਈ ਇੱਥੇ ਪੁਰਬ ਮਨਾਇਆ ਜਾਂਦਾ ਹੈ, ਉਦੋਂ ਇੱਥੇ ਹੀ ਦੀਵਾਨ ਜੋ ਸਜਾਏ ਜਾਂਦੇ ਹੈ। ਅਤੇ ਆਮ ਦਿਨਾਂ ਵਿੱਚ ਇਹਨੂੰ ਸੌਣ ਪੈਣ ਲਈ ਵਰਤ ਲਿਆ ਜਾਂਦਾ ਸੰਗਤ ਵੱਲੋਂ। ਜਦੋਂ ਰਾਤ ਦੇ ਸਮੇਂ ਖੁੱਲ੍ਹਾ ਡੁੱਲ੍ਹਾ ਕਿਸੇ ਨੇ ਇੱਥੇ ਸਫ਼ਰ ਤੋਂ ਆ ਕੇ ਸੌਣਾ ਪੈਣਾ ਹੋਵੇ ਤਾਂ ਉਹ ਇੱਥੇ ਆਪਣਾ ਆਰਾਮ ਵੀ ਕਰ ਸਕਦਾ। ਲੇਕਿਨ ਇਹਨਾਂ ਕੋਲ ਕਮਰਿਆਂ ਦੀ ਵੀ ਕੋਈ ਕਮੀ ਨਹੀਂ। ਸਾਹਮਣੇ ਹੀ ਜੋ ਉਹ ਸਾਹਮਣੇ ਨੀਲਾ ਬੋਰਡ ਲੱਗਿਆ ਤੁਸੀਂ ਦੇਖ ਰਹੇ ਹੋ, ਜਿਹਦੇ ਬਾਰੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇਹ ਗੁਰੂ ਗੋਬਿੰਦ ਸਿੰਘ ਜੀ ਨਿਵਾਸ। ਇੱਥੇ ਕਾਫੀ ਇਹਨਾਂ ਕੋਲ ਤਿੰਨ ਚਾਰ ਮੰਜ਼ਲੀ ਇਮਾਰਤ ਹੈਗੀ ਹੈ ਅਤੇ ਇਹ ਇੱਥੇ ਰੂਮਸ ਅਵੇਲੇਬਲ ਹੈ। ਇਹ ਦੇਖੋ ਆਲਾ ਦੁਆਲਾ ਕਿਵੇਂ ਪਹਾੜੀਆਂ ਦਿਖ ਰਹੀਆਂ ਹਰੀਆਂ ਭਰੀਆਂ। ਅਤੇ ਇਹ ਹੈ ਜੀ ਸਾਹਮਣੇ ਨੀਚੇ ਦੀ ਤਰਫ ਜੋ ਇਸ ਸਾਈਡ ਇਹ ਹੈਗਾ ਜੀ ਕਮੇਟੀ ਦਫ਼ਤਰ ਇੱਥੇ, ਇਹਦੇ ਦੀਵਾਨ ਹਾਲ ਦੇ ਬਿਲਕੁਲ ਸਾਹਮਣੇ ਨੀਚੇ। ਇੱਥੇ ਤੁਸੀਂ ਕੋਈ ਵੀ ਕਿਸੇ ਨੂੰ ਕੁਐਰੀ ਹੋਵੇ, ਕੋਈ ਦਾਨ ਭੇਟਾ ਜਾਂ ਕੁਛ ਵੀ ਕਰਨਾ ਹੋਵੇ ਜਾਂ ਕਮਰੇ ਰਿਲੇਟਡ ਹੀ ਕਿਉਂ ਨਾ ਪੁੱਛਣਾ ਹੋਵੇ, ਇਹ ਇੱਥੇ ਤੁਸੀਂ ਆ ਕੇ ਗੱਲਬਾਤ ਕਰ ਸਕਦੇ ਹੋ।
ਆਜੋ ਫਿਰ ਅੱਗੇ ਚੱਲੀਏ, ਤੁਹਾਨੂੰ ਦਿਖਾਉਂਦੇ ਹਾਂ ਲੰਗਰ ਹਾਲ ਬਾਰੇ ਤੇ ਅੱਗੇ ਕਰਦੇ ਗੱਲਬਾਤ। ਇਹ ਜੀ ਗੁਰਦੁਆਰਾ ਸਾਹਿਬ ਦੀ ਮੇਨ ਇਮਾਰਤ ਤੋਂ ਤੁਸੀਂ ਜਦੋਂ ਬਾਹਰ ਨਿਕਲਦੇ ਹੋ ਖੱਬੀ ਸਾਈਡ ਤੇ ਇੱਥੇ ਤੁਹਾਨੂੰ ਇੱਕ ਬੋਰਡ ਲੱਗਿਆ ਦਿਖੇਗਾ, ਜਿਹਦੀ ਮੈਂ ਗੱਲ ਪਹਿਲਾਂ ਕੀਤੀ ਸੀਗੀ ਕਿ ਇੱਥੇ ਅਖੰਡ ਪਾਠ ਸਾਹਿਬ ਤੁਸੀਂ ਬੁੱਕ ਕਰਵਾਉਣਾ ਹੋਵੇ ਤਾਂ ਕਰਵਾ ਸਕਦੇ ਹੋ। ਤੇ ਪੂਰਨਮਾਸ਼ੀ ਜਿਹੜਾ ਮੈਂ ਤੁਹਾਨੂੰ ਦੱਸਿਆ, ਇੱਥੇ ਪੂਰਾ ਮੇਲਾ ਭਰਦਾ ਹੈ ਤੇ ਉਦੋਂ ਇੱਥੇ ਅੰਮ੍ਰਿਤ ਵੀ ਛਕਾਇਆ ਜਾਂਦਾ, ਅੰਮ੍ਰਿਤ ਪਾਨ ਕਰਾਇਆ ਜਾਂਦਾ। ਤੇ ਬਾਹਰ ਨਿਕਲ ਕੇ ਆਪਾਂ ਖੱਬੀ ਸਾਈਡ ਸਾਡੇ ਇੱਥੇ ਹੁੰਦੀ ਹੈ ਅਕਸਰ ਛਬੀਲ ਠੰਡੇ ਪਾਣੀ ਦੀ, ਤੇ ਉਹਦੇ ਨਾਲ ਹੀ ਅੱਗੇ ਲੰਗਰ ਹਾਲ ਹੈ। ਇਸ ਦੇ ਨਾਲ ਹੀ ਜੋ ਇੱਥੇ ਛਬੀਲ ਹੈ, ਇਹਦੇ ਬੈਕ ਸਾਈਡ 'ਤੇ ਹੀ ਇੱਥੇ ਚਾਹ ਦਾ ਲੰਗਰ ਮਿਲਦਾ ਹੈ। ਤੇ ਸਾਹਮਣੇ ਜੋ ਤੁਹਾਨੂੰ ਹੁਣ ਸਕਰੀਨ 'ਤੇ ਦਿਖ ਰਿਹਾ, ਇਹ ਹੈ ਇੱਥੇ ਮੇਨ ਲੰਗਰ ਹਾਲ, ਜੋ ਕਿ ਨਿਰੰਤਰ ਲੰਗਰ ਚੱਲਦਾ ਰਹਿੰਦਾ ਹੈ। ਤੁਸੀਂ ਜਦੋਂ ਮਰਜ਼ੀ ਇੱਥੇ ਆ ਕੇ ਸਵੇਰ ਦੇ ਸੱਤ ਵਜੇ ਤੋਂ ਭਾਵੇਂ ਰਾਤ ਦੇ ਬਾਰਾਂ ਵਜੇ ਵੀ ਕਿਉਂ ਨਹੀਂ ਤੁਸੀਂ ਇੱਥੇ ਪਹੁੰਚਦੇ, ਤੁਹਾਨੂੰ ਇੱਥੇ ਨਿਰੰਤਰ ਲੰਗਰ ਦੀ ਜੋ ਸੇਵਾ ਉਹ ਮਿਲੇਗੀ। ਬਾਕੀ ਚਲੋ ਇਹ ਕਮੇਟੀ ਤਾਂ ਵੱਖਰੀ ਹੈ, ਹਰਿਆਣਾ ਦੇ ਅੰਡਰ ਹੈ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ, ਲੇਕਿਨ ਇਹਦਾ ਰੱਖ ਰਖਾਵ ਔਰ ਆਲਾ ਦੁਆਲਾ ਬਿਲਕੁਲ ਸਾਫ ਸੁਥਰਾ ਵਧੀਆ ਸੀਗਾ। ਬਾਕੀ ਆਪਾਂ ਕਹਿ ਨਹੀਂ ਸਕਦੇ ਹੋਰ ਗੁਰਦੁਆਰੇ ਬਾਰੇ। ਆਜੋ ਅੱਗੇ ਕਰੀਏ ਗੱਲਬਾਤ। ਹਾਂਜੀ, ਆਜੋ ਹੁਣ ਤੁਹਾਨੂੰ ਥੋੜ੍ਹਾ ਗੁਰਦੁਆਰਾ ਸਾਹਿਬ ਦੇ ਨਾਲ ਲੱਗਦੀਆਂ ਜੋ ਦੁਕਾਨਾਂ ਹੈ, ਕਿਵੇਂ ਦਾ ਉੱਥੇ ਹੁੰਦਾ ਸਮਾਨ, ਸਾਜੋ ਸਮਾਨ, ਜਾਂ ਬੇਸ਼ੱਕ ਲਿਟਰੇਚਰ ਨਾਲ ਸੰਬੰਧਿਤ ਹੀ ਕਿਉਂ ਨਾ ਹੋਵੇ, ਜਾਂ ਕਿਸੇ ਨੂੰ ਕੋਈ ਉਹਦੇ 'ਤੇ ਹੋਵੇ ਯਾਤਰਾ 'ਤੇ ਕਿਸੇ ਸਮਾਨ ਦੀ ਜ਼ਰੂਰਤ ਹੋਵੇ, ਕਿਸ ਪ੍ਰਕਾਰ ਦਾ ਸਮਾਨ ਹੈ ਮਿਲਦਾ। ਤੇ ਆਜੋ ਤੁਹਾਨੂੰ ਇੱਕ ਝਲਕ ਉਹਦੀ ਵੀ ਦਵਾ ਦਿੰਦੇ ਹਾਂ ਆਪਾਂ ਸ਼ੋਪਸ ਦੀ। ਇੱਥੋਂ ਲੰਗਰ ਹਾਲ ਤੋਂ ਬਾਅਦ ਨਿਕਲਦੇ ਸਾਰ ਇੱਦਾਂ ਇੱਥੇ ਲੰਗਰ ਦੇ ਭੇਟ ਕਰਨ ਵਾਸਤੇ ਤੇਲ, ਦਾਲਾਂ, ਅਚਾਰ ਵਗੈਰਾ। ਬਾਕੀ ਜਿਹੜੀ ਹਰੇਕ ਦੁਕਾਨ 'ਤੇ ਬੱਚਿਆਂ ਦੇ ਖਿਡੌਣਾ ਤਾਂ ਹਰੇਕ ਹੀ ਤੁਹਾਨੂੰ ਤੀਰਥ ਸਥਾਨਾਂ ਦੇ ਬਾਹਰ ਵੀ ਜਾਂ ਵੈਸੇ ਵੀ ਬਾਜ਼ਾਰਾਂ 'ਚ ਮਿਲ ਹੀ ਜਾਂਦੇ ਆ, ਉਹੀ ਚੀਜ਼ਾਂ, ਲੇਕਿਨ ਕੁਛ ਡਿਫਰੈਂਟ ਹੋਇਆ ਤਾਂ ਮੈਂ ਤੁਹਾਨੂੰ ਉਹ ਸਪੈਸ਼ਲ ਉੱਥੇ ਰੁਕ ਕੇ ਦਿਖਾ ਦੂੰਗਾ। ਇਹ ਇੱਥੇ ਇਹ ਇੱਥੇ ਮੌਜੂਦ ਹੈ ਜੀ, ਦੇਖੋ ਫੋਟੋਆਂ ਅਲੱਗ-ਅਲੱਗ ਗੁਰੂ ਸਾਹਿਬ ਦੀਆਂ, ਤੇ ਭਾਵੇਂ ਉਹ ਜਿੱਥੇ ਅਲੱਗ-ਅਲੱਗ ਪੇਸ਼ ਕੀਤਾ ਜਾਂਦਾ ਹੈ। ਨੰਦੇੜ ਜੋ ਗੁਰਦੁਆਰਾ ਸਾਹਿਬ ਹੈ ਉੱਥੇ ਉੱਦਾਂ ਦੀ ਫੋਟੋ ਤੇ ਉਹਨਾਂ ਦੀ ਅਲੱਗ-ਅਲੱਗ, ਜਿੱਥੇ ਇੱਕ ਹਿਮਾਚਲ 'ਚ ਗੁਰਦੁਆਰਾ ਸਾਹਿਬ ਹੈ ਉਹ ਉੱਥੇ ਫੋਟੋ ਪਈ ਹੈ, ਉਹਦੇ ਵਰਗੀ ਫੋਟੋ ਜੋ ਕਿ ਅਸਲ ਤਸਵੀਰ ਦੱਸੀ ਜਾਂਦੀ ਹੈ ਗੁਰੂ ਮਹਾਰਾਜ ਦੀ। ਅਤੇ ਇਹ ਹੈ ਜੀ। ਬਾਕੀ ਇੱਥੇ ਮੋਸਟਲੀ ਸਮਾਨ ਤਾਂ ਚਲੋ ਬੱਚਿਆਂ ਦਾ ਸੀਗਾ, ਲੇਕਿਨ ਕਿ ਕੋਈ ਸਫ਼ਰ 'ਤੇ ਹੋਏ ਕਿਸੇ ਦੇ ਕੋਈ ਚੱਪਲ, ਜੁੱਤੀ ਜਾਂ ਕਿਸੇ ਨੂੰ ਸਿਰ ਢੱਕਣ ਲਈ ਜਾਂ ਕੋਈ ਲੇਡੀਜ਼ ਲਈ ਕੋਈ ਚੁੰਨੀ ਵਗੈਰਾ, ਇਹ ਵੋ, ਉਹ ਸਭ ਕੁਛ ਇੱਥੇ ਤੁਹਾਨੂੰ ਮਿਲ ਜਾਂਦਾ ਹੈ। ਬਾਕੀ ਕੜੇ ਵਗੈਰਾ, ਇਹ ਚੀਜ਼ਾਂ ਤਾਂ ਆਮ ਹਰੇਕ ਹੀ ਉਰੇ ਇਹਦੇ ਸ਼ੋਪ 'ਤੇ ਹੈਗੀਆਂ ਹੀ ਹੈ, ਜੋ ਕਿ ਗੁਰਦੁਆਰਾ ਸਾਹਿਬ ਦੇ ਬਾਹਰ ਹੁੰਦੀ ਹੀ ਹੈ। ਬਾਕੀ ਤੋਂ ਸ਼ੁਰੂਆਤ 'ਚ ਤੁਹਾਨੂੰ ਦੱਸਿਆ, ਉੱਥੇ ਦਾਲਾਂ ਅਤੇ ਤੇਲ ਵਗੈਰਾ ਜੋ ਤੁਸੀਂ ਲੰਗਰ 'ਚ ਭੇਟ ਕਰਨਾ ਹੋਵੇ, ਉਹ ਵੀ ਤੁਹਾਨੂੰ ਇੱਥੇ ਮਿਲ ਜਾਂਦਾ ਹੈ। ਬਾਕੀ ਇੱਕ ਰੁਮਾਲਾ ਸਾਹਿਬ ਵੀ ਇੱਥੇ ਮੌਜੂਦ ਸੀਗਾ ਜੀ। ਇਹ ਹੈ ਜੀ ਅੱਗੇ ਸਾਹਮਣੇ ਇਹਦੀ ਜੋ ਮੇਨ ਜੋ ਬੜੀ ਐਂਟਰੈਂਸ ਹੈ, ਜੋ ਸਾਹਮਣੇ ਤੁਸੀਂ ਉਹ ਰੋਡ ਚੱਲਦਾ ਦੇਖ ਰਹੇ ਹੋ ਦੂਰ, ਇਹ ਨਾਡਾ ਸਾਹਿਬ ਰੋਡ ਦੇ ਨਾਲ ਮਸ਼ਹੂਰ ਹੈ। ਅਤੇ ਵੈਸੇ ਵੀ ਆਲੇ ਦੁਆਲੇ ਇਹਦੇ ਕਾਫੀ ਇੰਡਸਟਰੀ ਏਰੀਆ ਔਰ ਹੋਸਪਿਟਲ, ਪਾਰਸ ਹੋਸਪਿਟਲ ਵਗੈਰਾ, ਇਹ ਸਭ ਕੁਛ ਇਹਦੇ ਆਲੇ ਦੁਆਲੇ ਹੈ। ਆਹ ਜੋ ਤੁਸੀਂ ਦੇਖ ਰਹੇ ਹੋ, ਇਹ ਪਾਰਕਿੰਗ ਵੈਸੇ ਖੁੱਲ੍ਹਾ ਸਥਾਨ ਹੈ ਔਰ ਇੱਥੇ ਗੱਡੀਆਂ ਲਾ ਦਿੰਦੇ ਆ, ਅਤੇ ਇਹਨੂੰ ਅਗਰ ਭਰ ਜਾਏ ਤਾਂ ਇਸ ਤੋਂ ਬਾਅਦ 'ਚ ਫਿਰ ਗੱਡੀਆਂ ਦੂਜੀ ਪਾਰਕਿੰਗ 'ਚ ਲਾ ਜਾਂਦੀ ਹੈ, ਜੋ ਸਟੈਪ ਵਾਈਜ਼ ਚੱਲਦੀਆਂ।
ਅੰਮ੍ਰਿਤ ਛਕਣ ਕੇ ਖਾਲਸਾ ਜੋ ਸ਼ੇਰੀ
ਹਾਂਜੀ, ਇਹ ਸੀਗੇ ਜੀ ਫਿਰ ਅੱਜ ਦੇ
ਪੜ ਸਕਦੇ ਨੇ ਗੱਜ ਕੇ ਸ਼੍ਰੀ ਵਾਹਿਗੁਰੂ।
ਆਪਣੇ ਦਰਸ਼ਨ Gurudwara Nadha sahib ਤੋਂ, ਤੇ ਤੁਸੀਂ ਕੀਤੇ ਦਰਸ਼ਨ। ਤੇ ਸਾਹਮਣੇ ਮੈਂ ਤੁਹਾਨੂੰ ਇੱਕ ਵਾਰ ਦੁਬਾਰਾ ਗੁਰਦੁਆਰਾ ਸਾਹਿਬ ਮੇਨ ਐਂਟਰੈਂਸ ਇਹ ਹੈ, ਤੇ ਦੀਵਾਨ ਹਾਲ ਜਿੱਥੇ ਅਕਸਰ ਜਿੱਦਾਂ ਪ੍ਰੋਗਰਾਮਾਂ ਤੇ ਅੰਦਰ ਦੀਵਾਨ ਜੋ ਸਜਦੇ ਹੈ, ਉਹ ਸਾਹਮਣੇ ਦੀਵਾਨ ਹਾਲ ਹੈ ਜੀ। ਤੇ ਲਿਟਰੇਚਰ ਦੇ ਨਾਲ ਸੰਬੰਧਿਤ ਔਰ ਜੋੜਾ ਘਰ ਜਿੱਥੇ ਆ ਬਿਲਕੁਲ ਇਹਦੇ ਨੀਚੇ ਜੋੜਾ ਘਰ ਹੈ, ਤੇ ਇੱਥੋਂ ਤੁਸੀਂ ਲਿਟਰੇਚਰ ਕਾਫੀ ਹੱਦ ਤੱਕ ਫ੍ਰੀ ਤੇ ਬਾਕੀ ਕੁਛ ਭੇਟਾ ਦੇ ਕੇ ਤੁਸੀਂ ਲੈ ਸਕਦੇ ਹੋ। ਉਹਦੇ ਬਾਅਦ 'ਚ ਇਹ ਸਾਹਮਣੇ ਲੰਗਰ ਹਾਲ ਹੈ, ਤੇ ਬਾਕੀ ਇੱਥੇ ਸਾਹਮਣੇ ਨਿਵਾਸ ਸਥਾਨ ਬਿਲਕੁਲ ਗੁਰਦੁਆਰਾ ਸਾਹਿਬ ਦੇ ਆਪੋਜ਼ਿਟ ਇਹ ਨਿਵਾਸ ਸਥਾਨ ਹੈ। ਤੇ ਦਫ਼ਤਰ ਵੀ ਜੋ ਗੁਰਦੁਆਰਾ ਸਾਹਿਬ ਦਾ ਮੈਨੇਜਮੈਂਟ ਦਾ ਦਫ਼ਤਰ ਹੈ, ਉਹ ਬਿਲਕੁਲ ਦੀਵਾਨ ਹਾਲ ਦੇ ਨੀਚਲੀ ਸਾਈਡ ਤੇ ਇਹ ਦਫ਼ਤਰ ਹੈ। ਤੇ ਇਹ ਸੀਗੇ ਜੀ ਇੱਥੋਂ ਦੇ ਦਰਸ਼ਨ ਦਿਦਾਰੇ। ਇਹ ਸੀਗੇ ਜੀ ਫਿਰ ਅੱਜ ਦੇ ਦਰਸ਼ਨ। ਫੇਰ ਕਰਾਵਾਂਗੇ ਅਗਲੀ ਵੀਡੀਓ 'ਚ ਕਿਸੇ ਹੋਰ ਅਸਥਾਨ ਦੇ ਹੋਰ ਜਗ੍ਹਾ ਦੇ ਦਰਸ਼ਨ। ਤਦ ਤੱਕ ਲਈ ਸਾਰਿਆਂ ਨੂੰ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।